ਕੇ ਪਰ ਪਰੇ ਆਲਮ فاضਲ ਹੋਇਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਭਗਵੰਤ ਮਾਨ ਅਸਵਾਨੀ ਉੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਸਰਕਾਰ ਦੇ ਬੋਰਡ ਦੇਖਦੇ ਹੋ 43000 ਨੌਕਰੀ ਦੇਤੀ ਅੱਜ ਮੈਂ ਚੈਲੇਂਜ ਨਾ ਕਹਿੰਦਾ ਜੇ ਤੁਹਾਡੇ ਚ ਹਿੰਮਤ ਹੈ ਜੇ ਤੂੰ ਸੱਚਾ ਵਾ ਭਗਵੰਤ ਮਾਨ ਤੇ 43000 ਦੇ ਵਿੱਚੋਂ 1500 ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟਲੀ ਸੀਨੀਅਰ ਸਿਟੀਜ਼ਨਲੀ 5000 ਰੁਪਏ ਦਾ ਦਾ ਖਰਚਾ ਸੀਗਾ ਔਰ 1500 ਕਰੋੜ ਰੁਪਏ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ 'ਚ ਲੱਗੂਗਾ ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਇਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਚ ਇਹਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬਸ ਦਿੱਤੀ ਸੀ ਅੱਜ ਉਹ ਵੀ ਕੰਡਮ ਉੱਥੇ ਲੱਗੀ ਆ ਮੈਂ ਇਹਨਾਂ ਦੇ ਐਕਸੀਆਂ ਨੂੰ ਕੱਲ ਫੋਨ ਕੀਤਾ ਕਿ ਯਾਰ ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ ਮੇਰਾ ਛੋਟਾ ਜਿਹਾ ਸਵਾਲ ਹੈ ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ 'ਚ ਚੱਲੋ ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ 20-20 ਸਾਲ ਪੁਰਾਣੀਆਂ ਟਰਾਲੀਆਂ 20-20 ਸਾਲ ਪੁਰਾਣੇ ਟਰੈਕਟਰ 20-20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ 20-20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਮਬੈਸਡਰ ਚੱਲਦੀਆਂ ਨੇ ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਉਹ ਬੱਸਾਂ ਚੱਲ ਨਹੀਂ ਸਕਦੀਆਂ ਕਿਹੜੀ ਸਾਜ਼ਿਸ਼ ਨਾਲ ਇਹਨੂੰ ਬੰਦ ਕੀਤਾ ਗਿਆ ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਂਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ ਤੁਸੀਂ ਇਹਦੇ ਮਾਲਕ ਹੋ ਇਹ ਕਸਟੋਡੀਅਨ ਨੇ ਚਾਹੇ ਕਮਿਸ਼ਨਰ ਚਾਹੇ ਮੁੱਖ ਮੰਤਰੀ ਚਾਹੇ ਮੰਤਰੀ ਉਹ ਚੌਂਕੀਦਾਰ ਨੇ ਸਾਡੇ ਪੈਸੇ ਜਨਤਾ ਦੇ ਨਾਲੇ ਪ੍ਰੋਜੈਕਟ ਬਣਦੇ ਨੇ ਜੇ ਬੰਦ ਹੈ ਤੇ ਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹਣ ਤਾਈ ਇੱਥੋਂ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਗੱਲਾਂ ਤੇ ਕਰਦੇ ਹੋ ਕਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅੰਮ੍ਰਿਤਸਰ ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ ਕੋਈ ਕਹਿੰਦਾ ਮੈਂ ਵੀਐਫਐਸ ਸੈਂਟਰ ਖੋਲੂਗਾ ਇੱਥੇ ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ ਮੈਡੀਕਲ ਇੱਥੇ ਹੋਣਗੇ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪੈਸੇ ਬਚਾ ਸਕਦੇ ਨੇ ਦੋਸਤੋ ਪਹਿਲੀ ਗੱਲ ਤੇ ਨਾਦਰਸ਼ਾਈ ਹੈ ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਐ ਉਹ ਇੱਥੇ ਖੜੀ ਐ ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ ਉਹ ਬੱਸ ਦੇ ਵਿੱਚ ਕੋਈ ਛਾਟਿਓ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ α1 ਤੱਕ ਕੋਈ ਇਧਰੋਂ ਉਧਰ ਜਾ ਸਕਦਾ ਸੀਗਾ ਮਹਿਜ ਇਹਦੀ 10 ਰੁਪਏ ਟਿਕਟ ਸੀਗੀ ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟਲੀ ਸੀਨੀਅਰ ਸਿਟੀਜ਼ਨਲੀ 5 ਰੁਪਏ ਦਾ ਉਹਦਾ ਖਰਚਾ ਸੀਗਾ ਔਰ 1500 ਕਰੋੜ ਰੁਪਈਆ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ 'ਚ ਲੱਗੂਗਾ ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਈਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਉੱਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅਮਰitsar ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅਮਰitsar ਦੇ ਹੋ ਔਰ ਅਮਰitsar ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਚ ਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬੱਸ ਦਿੱਤੀ ਸੀ ਅੱਜ ਉਹ ਵੀ ਕੰਡਮ ਹੋਈ ਉਹ ਉੱਥੇ ਲੱਗੀ ਆ ਮੈਂ ਇਹਨਾਂ ਦੇ ਐਕਸ਼ਨ ਨੂੰ ਇੱਕ ਕੱਲ ਫੋਨ ਕੀਤਾ ਕਿ ਯਾਰੋ ਬੱਸਾਂ ਚੱਲ ਕਿਉਂ ਨਹੀਂ ਰਹੀਆਂ ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ ਮੇਰਾ ਛੋਟਾ ਜਿਹਾ ਸਵਾਲ ਹੈ ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ 'ਚ ਚੱਲੋ ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ 20-20 ਸਾਲ ਪੁਰਾਣੀਆਂ ਟਰਾਲੀਆਂ 20-20 ਸਾਲ ਪੁਰਾਣੇ ਟਰੈਕਟਰ 20-20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ 20-20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਮਬੈਸਡਰ ਚੱਲਦੀਆਂ ਨੇ ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਹੋ ਬੱਸਾਂ ਚੱਲ ਨਹੀਂ ਸਕਦੀਆਂ ਕਿਹੜੀ ਸਾਜ਼ਿਸ਼ ਨਾਲ ਇਹਨੂੰ ਬੰਦ ਕੀਤਾ ਗਿਆ ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਂਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ ਤੁਸੀਂ ਇਹਦੇ ਮਾਲਕ ਹੋ ਇੱਕ ਸਟੋਡੀਅਨ ਨੇ ਚਾਹੇ ਕਮਿਸ਼ਨਰ ਚਾਹੇ ਮੁੱਖ ਮੰਤਰੀ ਚਾਹੇ ਮੰਤਰੀ ਉਹ ਚੌਂਕੀਦਾਰ ਨੇ ਸਾਡੇ ਪੈਸੇ ਜਨਤਾ ਦੇ ਨਾਲੇ ਪ੍ਰੋਜੈਕਟ ਬਣਦੇ ਨੇ ਜੇ ਬੰਦ ਹੈ ਤੇ ਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ ਇਹਨਾਂ ਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹਣ ਤਾਈ ਇੱਥੋਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਗੱਲਾਂ ਤੇ ਕਰ ਦਿਓ ਕੋਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅਮਰitsar ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ ਕੋਈ ਕਹਿੰਦਾ ਮੈਂ ਵੀਐਫਐਸ ਸੈਂਟਰ ਖੋਲੂਗਾ ਇੱਥੇ ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ ਮੈਡੀਕਲ ਇੱਥੇ ਹੋਣਗੇ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪਾਸੀ ਬਚਾ ਸਕਦੇ ਨੇ ਐਵੇਂ ਉਤਲੀਆਂ ਆਪਾਂ ਫੜੀ ਜਾਣੀਆਂ ਬਾਬਾ ਬੁੱਲੇ ਸ਼ਾ ਲਿਖਦੇ ਨੇ ਕਿ ਪਰ ਪਰੇ ਆਲਮ ਫਾਜ਼ਲ ਹੋਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਭਗਵੰਤ ਮਾਨ ਅਸਵਾਨੀ ਉੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਗੱਲਾਂ ਬੜੀਆਂ ਬੜੀਆਂ ਕਰਦੇ ਹੋ ਸਰਕਾਰ ਦੇ ਬੋਰਡ ਦੇਖਦੇ ਹੋ 43000 ਨੌਕਰੀ ਦੇਤੀ ਅੱਜ ਮੈਂ ਚੈਲੰਜ ਨਾ ਕਹਿੰਦਾ ਜੇ ਤੁਹਾਡੇ ਚ ਹਿੰਮਤ ਹੈ ਜੇ ਤੂੰ ਸੱਚਾ ਵਾ ਭਗਵੰਤ ਮਾਨ ਤੇ 43000 ਦੇ ਵਿੱਚੋਂ 1500 ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ ਆ ਬੱਚੀਆਂ ਖੜੀਆਂ ਇੱਥੇ ਆ ਭੈਣਾਂ ਖੜੀਆਂ ਇੱਥੇ ਜਿਹਦੀ ਨੌਕਰੀ ਆਊਟਸੋਰਸ ਵਾਲੇ ਨੂੰ ਦਿੰਦੇ ਹੋ ਉਹ ਵੀ ਬੋਰਡ ਦੇ ਉੱਤੇ ਤੁਸੀਂ ਐ ਚਮਕਾਉਂਦੇ ਹੋ ਜਿ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ ਤੇ ਹੈ ਕੀ ਆਊਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ ਜਿਹੜੇ ਰੋਕਣ ਵਾਲੇ ਮੈਂ ਉਹਨਾਂ ਨੂੰ ਵੀ ਕਹਿਣਾ ਚ ਤੇ ਸਰਕਾਰ ਮਿੰਟ ਚ ਬਲੀ ਦੇ ਦਿੰਦੀ ਆ ਆਪਣੇ ਸਿਰ ਦੇ ਉੱਤੇ ਭਾਂਡਾ ਜਿਹੜਾ ਗੰਦਾ ਭਾਂਡਾ ਸੁੱਟਣ ਲਈ ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਦ ਦਿੰਦੀ ਆ ਸੋ ਇਹਨਾਂ ਦੇ ਸਿਰ ਦੇ ਉੱਤੇ ਐਡਾ ਮਾਣ ਨਾ ਕਰੋ ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਆ ਇਹ ਰੋਕੀ ਕਿਉਂ ਗਈ ਆ ਇਹਨਾਂ ਦੇ ਨਾਲ ਫੇਰਾ ਪ੍ਰਧਾਨ ਨੇ ਇਹਨਾਂ ਦੇ ਨਾਲ ਬੜੇ ਐਫਰਟ ਕੀਤੇ ਸੈਕਟਰੀ ਨੂੰ ਮਿਲੇ ਔਰ ਦੁੱਖ ਕੀ ਲੱਗਦਾ ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਣ ਦੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ ਉਹ ਕੰਪਨੀ ਕੋਲ ਟੈਂਡਰ ਸੀਗਾ 3 ਜੁਲਾਈ 2023 ਨੂੰ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ ਸਾਡੇ ਵੱਲੋਂ ਇਹ ਬੰਦ ਹੈ ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ ਨਾ ਹੋ ਇਹਨਾਂ ਨੂੰ ਦਿੱਤੀਆਂ ਗਈਆਂ ਕੰਪਨੀ ਭੱਜ ਗਈ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ ਕੋਈ ਇਹਨਾਂ ਮੰਤਰੀ ਨਹੀਂ ਛੱਡਿਆ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਕੋ ਕਿ ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ ਇਹੋ ਗੱਲ ਹੋਈ ਆ ਜੀ ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15000 ਰੁਪਿਆ ਮਹੀਨਾ ਨਹੀਂ ਔਰ ਡੀਸੀ ਦੇ 13200 ਰੁਪਿਆ ਜੀ ਡੀਸੀ ਰੇਟ ਤੇ ਪੈਸੇ ਬਣਦੇ ਸੀ 13200 ਰੁਪਿਆ ਔਰ ਕੰਪਨੀ ਕਿਨੇ ਦਿੰਦੀ ਸੀ 15869 ਕੰਪਨੀ ਦਿੰਦੀ ਸੀ 15869 ਰੁਪਏ ਮਹਜ 2000 ਇਹਦਾ ਫਰਕ ਸੀਗਾ ਸਾਰੇ ਬੱਚੇ ਆ ਸਾਰੀਆਂ ਧੀਆਂ ਪੈਣਾ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ 20 25 50 ਬੰਦੇ ਇੱਕ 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 ਤਬਕਾ ਕਹਿੰਦਾ ਕਿ ਇਹ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ ਇਹਨਾਂ ਲੋਕਾਂ ਨੇ ਉਹ ਘਟ ਗਿਣਤੀ ਸੀਗੇ ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ ਨਹੀਂ ਤੇ ਪੁਲਿਸ ਦੇ ਨਾਲ ਠਾ ਦਿੱਤਾ ਜਾਵੇ ਸ਼ਹਿਰ ਨੂੰ ਵੀ ਇਹਦਾ ਸੋਖ ਹੈ ਤੇ ਜਦੋਂ ਸਰਕਾਰ ਨੇ ਪਲਾਨ ਕੀਤਾ ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈਣ ਦੇ ਤੇ ਉਹਨਾਂ ਨੇ ਆ ਕੇ ਇੱਥੇ ਬਸ ਜਿਹੜੀ ਉਹ ਪੱਕੀ ਵੀ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੰਨਾ ਚਿਰ ਇਹ ਰੇਟ ਨਹੀਂ ਤੈਹ ਹੁੰਦੇ ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੁੰਦਾ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਵੱਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬੜੀ ਵੱਡੀ ਲੜਾਈ ਲੜਦੇ ਹੋ ਯਾਰ ਤੁਸੀਂ ਕਈ ਲੋਕ ਤੁਹਾਡੇ ਇਹੋ ਜਿਹੇ ਆ ਕੇ ਤੁਹਾਡੇ ਵਿੱਚ ਜਿਹੜੇ ਸਿਰਫ ਆਪਣਾ ਪੈਰਾਮੀਟਰ ਚੈੱਕ ਕਰਦੇ ਨੇ ਕਿ ਸਾਡੀ ਪਾਵਰ ਕਿੰਨੀ ਕੁ ਹੈ ਸਾਡੇ ਕੋਲ ਕਮਿਸ਼ਨਰ ਚਾਲੂ ਹੁੰਦਾ ਸਾਡੇ ਕੋਲ ਮਤਲਬ ਡੀਸੀ ਚਾਲੂ ਹੁੰਦਾ ਸਾਡੇ ਕੋਲੋਂ ਐਸਐਸਪੀ ਚਾਲੂ ਹੁੰਦਾ ਆਪਣੀ ਪਾਵਰ ਚੈੱਕ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਬੰਦ ਕਰਾ ਦਿੱਤੇ ਜਾਂਦੇ ਨੇ ਔਰ ਜ ਫਿਰਕੇ ਦੀ ਗਵਾਹੀ ਕਰਦਾ ਸੀਗਾ ਉਸ ਉਸ ਤਬਕੇ ਦੀ ਉਹ ਬੰਦਾ ਆਪ ਕੈਨੇਡਾ ਚਲ ਗਿਆ ਜੀ ਹਾਂਜੀ ਉਹ ਕੈਨੇਡਾ ਚਲ ਗਿਆ ਮਤਲਬ ਪੰਜਾਬ ਨੂੰ ਸਮਝਿਆ ਕੀ ਆ ਤੁਸੀਂ ਯਾਰ ਫਿਰ ਹੁਣ ਸਟੇਟਸ ਕੀ ਗਾਇਆ ਜਾਵੇ ਕਿਉਂਕਿ ਤੁਸੀਂ ਕਾਰਪੋਰੇਸ਼ਨ ਕਮਿਸ਼ਨਨ ਨੂੰ ਮੁਲਾਕਾਤ ਕੀਤੀ ਹੈ ਤਾਂ ਕੀ ਹੁਣ ਸਟੇਟਸ ਕੀ ਇਸ ਪ੍ਰੋਜੈਕਟ ਦਾ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਦੇਖੋ ਬੜੀ ਮਤਲਬ ਮੈਂ ਉਹਨਾਂ ਨੂੰ ਛੋਟੀ ਜੀ ਗੱਲ ਪੁੱਛੀ ਮੈਂ ਕਿਹਾ ਜੀ ਇਹਦਾ ਖਰਚਾ ਕਿੰਨਾ ਮੈਂ 300 ਰੁਪਿਆ ਦਾ ਮੰਥਲੀ ਖਰਚਾ ਮੈਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ 2.5 ਕਰੋੜ ਰੁਪਿਆ ਤੁਸੀਂ ਸਾਡੇ ਸ਼ਹਿਰ ਨੂੰ ਟੈਕਸ ਲਾ ਲਓ ਟੈਕਸ ਕਿਸ ਤਰੀਕੇ ਲਾਓ ਟੈਕਸ ਸਾਨੂੰ ਦੱਸ ਕੇ ਲਾਓ ਇਹ ਨਾ ਲਾਓ ਕਾਊਸ ਇਸ ਲਾ ਦਿੱਤਾ ਮੁਣਕੇ ਟੈਕਸ ਸਾਡੇ ਵਰਤੇ ਹੋਰ ਤਰੀਕੇ ਜਾਂਦੇ ਨੇ ਤੁਸੀਂ ਸਾਨੂੰ ਕਹੋ ਕਿ ਜਿਹੜਾ ਸੌ ਗੱਜ ਦਾ ਘਰ ਹੈ ਉਹ 50 ਰੁਪਏ ਦੇਊਗਾ ਜਿਹੜਾ 200 ਗਜ ਦਾ ਘਰ ਹੈ ਉਹ ਮਤਲਬ 100 ਰੁਪਿਆ ਦੇਊਗਾ ਠੀਕ ਹੈ ਜੀ ਉਹਦੇ ਵਿੱਚ ਜਿਹਦਾ 50 ਗਜ ਚ ਘਰ ਹੋਣਾ ਉਹਨੇ ਸਫਰ ਚ ਆਪਣੇ 50 ਰੁਪਏ ਪੂਰੇ ਕਰ ਲੈਣੇ ਨੇ ਬੱਸਾਂ ਦੇ ਵਿੱਚ ਉਹ ਮਤਲਬ ਗਰੀਬ ਆਦਮੀ ਹੋਊਗਾ ਨਾ ਤੇ ਜਿਹਦਾ 200 250 ਗਜ ਤੋਂ ਘਰ ਉੱਤੇ ਹੋਊਗਾ ਮੇਰੇ ਵਰਗੇ ਦਾ ਉਹਨੂੰ 200 ਰੁਪਏ ਦਾ ਫਰਕ ਕੋਈ ਨਹੀਂ ਪੈਣਾ ਉਹਨੂੰ ਇਹਦੇ ਬਦਲੇ ਟ੍ਰੈਫਿਕ ਸ਼ਹਿਰ ਦੇ ਵਿੱਚ ਸਹੀ ਮਿਲ ਜਾਣਾ ਵਾ ਕੰਮ ਸੇ ਕੰਮ ਜੇ ਤੁਸੀਂ ਸਾਡੇ ਉੱਤੇ ਟੈਕਸ ਲਾ ਲਓ ਨਹੀਂ ਮੰਨਦੇ ਤੇ ਤੁਹਾਨੂੰ ਮੈਂ ਇੱਕ ਗੱਲ ਦੀ ਗਾਰੰਟੀ ਕਰਦਾ 2 ਕਰੋੜ ਰੁਪਈਆ ਮੈਂ ਸ਼ਹਿਰ ਦਾ ਤੁਹਾਨੂੰ 200 ਬੰਦਾ ਮਲਾ ਦਿੰਨਾ ਜਿਹੜਾ ਲੱਖ ਰੁਪਈਆ ਤੁਹਾਨੂੰ ਪਰ ਮੰਥ ਜਿੰਨੇ ਜਿੰਨੇ ਮਹੀਨਿਆਂ ਦਾ ਮਰਜੀ ਐਡਵਾਂਸ ਲੈ ਲਓ ਸਾਨੂੰ ਸੁਖ ਤੇ ਦਿਓ ਸ਼ਹਿਰ ਨੂੰ ਯਾਰ 2 ਕਰੋੜ ਰੁਪਈਆ ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਹੋ ਗਏ ਭਗਵਾਨ ਤੁਮਾਨ ਦੇ ਤੇ ਕਾਰਪੋਰੇਸ਼ਨ ਦੇ ਵੀ ਸਾਡੇ ਹੱਥ ਖੜੇ ਨੇ ਤੁਸੀਂ ਚਲਾ ਲਓ 2 ਕਰੋੜ ਰੁਪਈਆ ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿੰਨਾ ਅਸੀਂ ਤੁਹਾਨੂੰ ਇਕੱਠਾ ਕਰਕੇ ਮਹੀਨੇ ਦਾ ਦੇਣ ਨੂੰ ਤਿਆਰ ਆ ਜਿੱਥੋਂ ਮਰਜੀ ਦਈਏ ਕਮ ਸੇ ਕਮ ਲੋਕਾਂ ਨੂੰ ਸੁਖ ਤੇ ਦਿਓ ਇਤੋਂ ਹੀ ਵਨ ਮੈਨੂੰ ਇੱਥੋਂ ਤੱਕ ਗੱਲ ਕਹੀ ਕਿ ਐਡੀ ਵੱਡੀ ਰੋਡ 20 ਕਿਲੋਮੀਟਰ ਦਾ ਇਹ ਮਤਲਬ ਪੈਸੇਜ ਹੈ ਜਿਹੜੀ ਰੋਡ ਹੈ ਉਹ ਤੁਸੀਂ ਸਾਡਾ ਸ਼ਹਿਰ ਦਾ ਏਰੀਆ ਘੇਰ ਕੇ ਉਹਨੂੰ ਤਬਾਹ ਕੀਤਾ ਆ ਕਮ ਸੇ ਕਮ ਜਿੰਨੀ ਧੇਰ ਬੱਸ ਨਹੀਂ ਚੱਲਦੀ ਉਹਦੇ ਵਿੱਚ ਕੋ ਐਮਰਜੈਂਸੀ ਸਰਵਿਸ ਐਨੀ ਗਰਮੀ ਹੈ ਖੜਾ ਹੋਇਆ ਜਾ ਰਿਹਾ ਇੱਥੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਉਹਦੇ ਵਿੱਚੋਂ ਮਤਲਬ ਬੱਸੇਜ਼ ਉਹਨਾਂ ਦੇ ਆਟੋ ਲੰਘ ਜਾ ਕਰਨ ਵਨਵੇ ਔਰ ਲਿਮਟ ਦੇ ਨਾਲ ਜਿੰਨੀ ਵੀ ਟ੍ਰੈਫਿਕ ਲਿਮਟ ਹੈ ਸਪੀਡ ਲਿਮਟ ਦੇ ਨਾਲ ਇੱਕ ਤਰਫਾ ਇਥੋਂ ਲੰਘ ਜਾ ਕਰਨ ਕਿਤੇ ਨਾ ਕਿਤੇ ਵਰਤੋਂ ਚ ਤੇ ਲਿਆਓ ਸਿਰਫ ਤਨਖਾਹਾਂ ਲੈਣ ਦਾ ਮਤਲਬ ਹੈ ਸਾਡੇ ਦੇਸ਼ ਦੀ ਬਦਕਿਸਮਤੀ ਹੈ ਤੁਸੀਂ ਬਾਹਰਲੇ ਮੁਲਕ ਚ ਜਾਓ ਨਾ ਉਹ ਸੋਚਦੇ ਨੇ ਸਾਡੀ ਅਗਲੀ ਪੀੜੀ ਤਰੱਕੀ ਕਿਦਾਂ ਕਰੂਗੀ ਸਾਡੇ ਬੱਚੇ ਸਰਵਾਈਵ ਕਿਦਾਂ ਕਰਨਗੇ ਤੇ ਸਾਡੇ ਹੁਕਮਰਾਨ ਪਤਾ ਕੀ ਕਰਦੇ ਆ ਸਾਡੇ ਅਫਸਰਸ਼ਾਹੀ ਪਤਾ ਕੀ ਕਰਦੀ ਆ ਵੀ ਸਾਡਾ ਟਾਈਮ ਟੱਪ ਜਾਣਾ ਚਾਹੀਦਾ ਯਾਰ ਸਾਡੀ ਰਿਟਾਇਰਮੈਂਟ ਤੱਕ ਮਤਲਬ ਕੱਖ ਖਲਾਵੇ ਸਾਡੀ ਮौज-ਮਸਤੀ ਬਣੀ ਰਹੇ ਸਾਡੇ ਉੱਤੇ ਕੋ ਦਾਗ ਨਾ ਲੱਗੇ ਅਗਲੀ ਪੀੜੀ ਵੱੜਦੀ ਠੱਠੇ ਖੂਚ ਇਹਦੇ ਬਾਰੇ ਕਿੰਨੇ ਨਾ ਆ 100 ਬੱਸ ਤੁਹਾਨੂੰ ਦਰਦ ਨਹੀਂ ਆਉਂਦਾ ਯਾਰ ਮਤਲਬ ਲੋਕਾਂ ਨੇ ਪਾਈ ਪਾਈ ਟੈਕਸ ਦਿੱਤਾ ਕੋਈ ਚੀਜ਼ ਲਿਆਉਂਦੇ ਹੋ ਤੇ ਟੈਕਸ ਅਸਕੰਦਰ ਜੀ ਤੁਹਾਡੀ ਕਮੀਜ਼ ਦੇ ਉੱਤੇ ਆਟੇ ਦੇ ਉੱਤੇ ਚੌਲ ਦੇ ਉੱਤੇ ਹਰ ਚੀਜ਼ ਤੇ ਤੁਸੀਂ ਟੈਕਸ ਦੇ ਕੇ ਸਾਡੇ ਟੈਕਸ ਨਾਲ ਬੱਸਾਂ ਬਣੀਆਂ ਔਰ ਤੁਸੀਂ ਮਰਜ਼ੀ ਦੇ ਮਾਲਕ ਹੋ ਜਦੋਂ ਮਰਜ਼ੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜ਼ੀ ਇਹਨਾਂ ਨੂੰ ਚਲਾ ਲਓ ਇਹ ਇੱਕ ਤਾਨਾਸ਼ਾਈ ਹੈ ਹੋਰ ਕੀ ਹੈ ਅੱਜ ਪ੍ਰੋਟੈਸਟ ਰੱਖਿਆ ਸੀ ਪ੍ਰੋਟੈਸਟ ਨਹੀਂ ਸੀਗਾ ਇਹਨਾਂ ਸਿਰਫ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਇੰਨਾ ਅਸੀਂ ਮੁਲਾਜ਼ਮਾਂ ਮੈਂ ਤਾਂ ਉਦੋਂ ਹੀ ਇੱਕ ਦਿਨ ਇੱਥੋਂ ਬੋਲ ਗਿਆ ਸੀਗਾ ਹੁਣ ਕਮਿਸ਼ਨਰ ਸਾਹਿਬ ਨੂੰ ਮੇਰਾ ਮਿਲਣ ਦਾ ਪ੍ਰੋਗਰਾਮ ਸੀਗਾ ਇਹਨਾਂ ਨੇ ਮੈਨੂੰ ਕਿਹਾ ਦੀ ਸਾਨੂੰ ਲੋਕਾਂ ਨੂੰ ਸੁਣੋ ਤੇ ਸਹੀ ਇੱਕ ਕਰੀ ਆ ਕੇ ਅਸੀਂ ਤੇ ਚੌਹਨੇ ਬੱਸਾਂ ਚੱਲਣ ਘੱਟ ਰੇਟ ਤੇ ਵੀ ਅਸੀਂ ਚਲਾਉਣ ਨੂੰ ਤਿਆਰ ਸੀਗੇ ਮਤਲਬ ਫੇਰ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿਓ ਮਹਿਜ ਸ਼ਹਿਰ ਦੀ ਨੁਹਾਰ ਸੁਧਾਰਨ ਲਈ ਮਹਿਜ ਸ਼ਹਿਰ ਚ ਟ੍ਰੈਫਿਕ ਸਹੀ ਕਰ ਲਈ ਕੀ ਸਰਕਾਰ ਗੁਰੂ ਨਗਰੀ ਆ ਯਾਰ ਹਰਮੰਦਰ ਸਾਹਿਬ ਦੇ ਨਾਂ ਦੇ ਉੱਤੇ ਤੇ ਵਾਰ ਦਿੰਦੇ ਨੇ ਲੱਖ ਲਹਣ ਤਾਂ ਵੀ ਸਰਕਾਰ 2 ਕਰੋੜ ਰੁਪਇਆ ਮਹੀਨਾ ਇਸ ਸ਼ਹਿਰ ਨੂੰ ਸਬਸਿਡੀ ਨਹੀਂ ਦੇ ਸਕਦੀ 2 ਕਰੋੜ ਰੁਪਇਆ ਸਰਕਾਰ ਸ਼ਹਿਰ ਨੂੰ ਫੰਡ ਨਹੀਂ ਦੇ ਸਕਦੀ ਲੱਖ ਲਹਣ ਤਾਂ ਮੈਂ ਕਹਿਣਾ ਚਾਹੁੰਦਾ ਵੀ ਆ ਆ ਤਰੀਕਾ ਸਾਡਾ ਇੱਕ ਸਾਲ ਹੋ ਗਿਆ ਵਿੱਚੋਂ ਕਈ ਬੱਸਾਂ ਤੇ ਕੰਡਮ ਹੋ ਗਈਆਂ ਹੋਣੀਆਂ ਚੱਲਣ ਦੀ ਹਾਲਤ ਵਿੱਚ ਵੀ ਨਹੀਂ ਮੈਂ ਹੁਣ ਇਹਨਾਂ ਦੇ ਇੰਚਾਰਜ ਨੇ ਜੀ ਉਹਨਾਂ ਨੂੰ ਪੁੱਛਿਆ ਬੜਾ ਵਧੀਆ ਉਹਨਾਂ ਸਾਡੇ ਨਾਲ ਡੀਲ ਕੀਤਾ ਇੱਕ ਮਿੰਟ ਬੀਬਾ ਜੀ 100 ਦੇ ਵਿੱਚੋਂ 97 ਬੱਸਾਂ ਚੋਂ 60 ਅੱਜ ਵੀ ਜਿਹੜੀਆਂ ਮਤਲਬ ਉਹ ਰੋਡ ਦੇ ਉੱਤੇ ਰਨਿੰਗ ਉਹਨਾਂ ਦੀ ਹੋ ਸਕਦੀ ਹੈ ਉਹ 60 ਬੱਸਾਂ ਚਲਾਈਆਂ ਜਾਣ ਦੂਜੀ ਚੀਜ਼ ਜਿਹੜੀਆਂ ਉਧਰ ਬੱਸਾਂ ਕੰਡਮ ਮਨੇ ਇੱਕ ਕੰਮ ਸੇ ਕੰਮ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਖਿਲਾੜ ਕੇ ਉੱਥੇ ਕੋਈ ਡਿਸਪੈਂਸਰੀ ਬਣਾ ਦਿੱਤੀਆਂ ਜਾਣ ਉਹਨਾਂ ਦੇ ਵਿੱਚ ਕੋਈ ਵਰਤੋਂ ਚ ਤੇ ਲਿਆਓ ਯਾਰ ਸਮਾਨ ਚੋਰੀ ਹੁੰਦਾ ਉਧਰ ਵੀ ਤੁਸੀਂ ਦੇਖੋ ਬੱਸਾਂ ਦੀ ਹਾਲਤ ਕੀ ਹੋ ਗਈ ਆ ਸਿਟੀ ਬੱਸ ਦੀ ਗੱਲ ਕਰ ਰਿਹਾ ਆ ਅੱਜ ਉਹ 100 ਬੱਸ ਕੰਡਮ ਹੋ ਗਈ 100 ਇਹ ਵੀ ਕੰਡਮ ਹੋ ਜਾਣੀ ਐ ਤੇ ਜਾਣਾ ਕਿੱਥੇ ਆ ਮਤਲਬ ਪੈਸਾ ਕਿਧਾ ਗਿਆ ਯਾਰ ਤੁਸੀਂ ਤੇ ਰੋਕ ਲਾ ਦਿੱਤੀ ਉਹਦੇ ਉੱਤੇ ਮੈਂ ਕਹਿੰਦਾ ਏਡੀ ਵੱਡੀ ਬੱਸ ਹੈ ਜਿਹੜੀਆਂ ਉੱਥੇ ਸਿਟੀ ਬੱਸਾਂ ਲੱਗੀਆਂ ਨੇ ਇਹਨੂੰ ਸਾਈਡ ਬੱਸ ਹੈਗੀ ਆ ਤੁਸੀਂ ਰੋਡ ਤੇ ਨਹੀਂ ਚੜਾਉਣੀ ਨਾ ਚੜਾਓ ਉਹਨਾਂ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਡਿਸਪੈਂਸਰੀ ਚਾਲੂ ਕਰ ਦਿੱਤੀਆਂ ਜਾਣ ਯਾਰ ਮੈਡੀਕਲ ਕੈਂਪ ਲਾ ਲੇ ਦੋ ਬੱਸਾਂ ਕੋਵਿਡ ਵਿੱਚ ਚਾਲੂ ਕੀਤੀਆਂ ਅਸੀਂ ਅੱਜ ਵੀ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਤੁਸੀਂ ਵਿਜ਼ਿਟ ਕਰਿਓ ਦੋ ਪਿੱਛੇ ਲੱਗੀਆਂ ਨੇ ਉਹ ਕੋਵਿਡ ਦਾ ਇਹਨਾਂ ਰੂਮ ਤਿਆਰ ਕੀਤਾ ਸੀਗਾ ਉਹ ਬੱਸਾਂ ਦੇ ਵਿੱਚ ਐਂਬੂਲੈਂਸ ਤਿਆਰ ਕੀਤੀ ਸੀ ਆਪਾਂ ਕਰਨਾ ਹੀ ਕੁਝ ਨਹੀਂ ਚਾਹੁੰਦੇ ਹੌਲੀ ਹੌਲੀ ਇਹਨਾਂ ਦੀ ਮਿਆਦ ਵੀ ਮੁੱਕ ਜਾਣੀ ਹੈ ਉਹ ਉੱਥੇ ਕਹਿ ਜਾਂਦਾ ਵੀ 7 ਸਾਲ ਉਹਨਾਂ ਨੂੰ ਫਿਰ ਕੰਡਮ ਕਰ ਦਿੱਤੀਆਂ ਜਾਣਗੀਆਂ ਔਰ ਕੱਲਾ ਪ੍ਰਸ਼ਾਸਨ ਕਸੂਰਵਾਰ ਨਹੀਂ ਉੱਥੇ ਪਿੱਛੇ ਜਾ ਕੇ ਬੱਸਾਂ ਦੀ ਹੋ ਸਕਦਾ ਤੁਹਾਨੂੰ ਇਜਾਜ਼ਤ ਦੇ ਦੇਣ ਜਾਂ ਆਪ ਹੀ ਮੇਰੇ ਕੋ ਫੁਟੇਜ ਹੋਊਗੀ ਤੁਸੀਂ ਲੈ ਲਿਓ ਕੌਣ ਇਹਨੂੰ ਬੰਦ ਕਰਾਉਂਦਾ ਟਿਹਰੇ ਲੋਕਾਂ ਦੇ ਕਾਰੋਬਾਰ ਨੂੰ ਨੁਕਸਾਨ ਹੁੰਦਾ ਜਿਹੜੇ ਬੱਸਾਂ ਨਾਲ ਬੰਦ ਕਰਾਉਂਦੇ ਨੇ ਉੱਥੇ ਜਾਓ ਜਦੋਂ ਕਿਤੇ ਬੱਸ ਜਾਂਦੀ ਹੈ ਆਊਟਸਾਈਡ ਏਰੀਆ ਦੇ ਵਿੱਚ ਤੇ ਲੋਕੀ ਪੱਥਰ ਮਾਰ ਕੇ ਇਹਨਾਂ ਦੇ ਸ਼ੀਸ਼ੇ ਤੋੜਦੇ ਨੇ ਯਾਰ ਆ ਸਾਡੀ ਫਿਤਰਤ ਹੈ ਆ ਸਾਡਾ ਜਮੀਰ ਹੈ ਕਿ ਆਪਣੀ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਕਰਾਉਨੇ ਆ ਸਰਕਾਰੀ ਪ੍ਰਾਪਰਟੀ ਚੱਲੇ ਨਾ ਸਾਡੇ ਮਾਫੀਆਜ਼ ਦੇ ਕਾਰੋਬਾਰ ਚੱਲਣ ਪ੍ਰਾਈਵੇਟ ਬੱਸਸ ਜਿਹੜੀਆਂ ਚੱਲਣ ਇਸ ਤਰੀਕੇ ਉਹ ਵੇਖੋ ਉਹਨਾਂ ਦੇ ਸ਼ੀਸ਼ੇ ਤੋੜੇ ਨੇ ਉਹ ਟੁੱਟਣ ਦੀ ਕੋਈ ਤੋਕ ਹੀ ਨਹੀਂ ਹੈਗੀ ਨਾ ਥੱਲੇੋਂ ਵੱਜੀ ਹੈ ਨਾ ਸਾਈਡ ਤੋਂ ਵੱਜੀ ਹੈ ਸ਼ੀਸ਼ੇ ਤੋੜੇ ਨੇ ਪੱਥਰ ਮਾਰ ਮਾਰ ਕੇ ਇਹ ਜਨਤਾ ਦਾ ਵੀ ਹਾਲ ਹੱਟੀਆ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਆ ਚਾਹੇ ਐਸਡੀਓ ਚਾਹੇ ਕਮਿਸ਼ਨਰਾਂ ਚਾਹੇ ਮੁੱਖ ਮੰਤਰੀ ਇਹ ਸਾਡੀ ਤਨਖਾਹ ਤੇ ਪਲਦੇ ਨੇ ਇਹਨਾਂ ਨੂੰ ਕੋਈ ਮਸਲਾ ਕੋਈ ਹੱਲ ਨਜ਼ਰ ਆਉਂਦਾ ਜੀ ਵਿਖਾਈ ਦਿੰਦਾ ਕੁਛ ਦੇਖੋ ਮਸਲੇ ਅੱਗੇ ਵੀ ਬਹੁਤ ਸਾਰੇ ਹੱਲ ਹੋਣ ਵਾਲੇ ਨੇ ਇਹ ਲੋਕ ਪ੍ਰੋਟੈਸਟ ਕਰਨ ਆਏ ਜੇ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇਹਨਾਂ ਦੇ ਉੱਤੇ ਗੌਰ ਕਰੇ ਇਹ ਮਤਲਬ ਇੱਕ ਜੈਨੂਇਨ ਜਾਂ ਮਸਲਾ ਸ਼ਹਿਰ ਦੇ ਵਿੱਚ ਬੱਸੇ ਚੱਲਣੀਆਂ ਚਾਹੀਦੀਆਂ ਨੇ ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਹਾਂ ਨਾ ਜਿੱਥੋਂ ਤੱਕ ਉਹ ਸਦਨ ਕਮਿਸ਼ਨਰ ਕੋ ਵੀ ਜਾਵਾਂਗੇ ਉੱਥੇ ਕਾਰਪੋਰੇਸ਼ਨ ਵੀ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਮੈਂ ਕਦੀ ਧਰਨਿਆਂ 'ਚੋ ਵਿਸ਼ਵਾਸ ਨਹੀਂ ਰੱਖਦਾ ਕਿ ਰੋਡ ਜਾਮ ਕਰ ਦਿਓ ਮੈਂ ਇਹੋ ਜੀ ਚੀਜ਼ ਨਾ